ਧੱਕਾ ਕਰਦਾ ਨਾ।
ਬਸ ਉਹ ਕਹਿੰਦਾ ਹੁਣ ਜਾਇਜ਼ ਆ
20 ਤੇ ਆ ਜਾ।
ਆ ਲੈ ਫੜ
ਆ ਫੜ ਲਗਾ ਗਿਣ
ਹੋਰ ਪਾ ਦੇ ਫਿਰ ਇੱਕ ਜੇ ਬਾਹਲਾ ਤੰਗ
ਕਿੰਨੇ ਪਾਏ
ਗਿਣਦਾ ਰਹਿ ਪਹਿਲਾਂ ਉਹਨੇ ਦੇ
ਹੈ ਨਹੀਂ ਹੈ ਨਹੀਂ ਹੁੰਦਾ ਬਾਈ ਉਹ
ਇਹਦਾ 2500 ਆ ਬਾਈ ਯਾਰ।
ਉਹ ਖੜ ਜਾ।
ਉਹ ਤੈਨੂੰ ਦਿੰਨੇ ਆ ਆਹ ਲੈ ਫੜ 2700 ਰੁਪਿਆ ਬਾਈ 200 ਨਹੀਂ ਪਾਇਆ ਉਹਨੇ ਕੰਮ ਕੀਤਾ ਕਰ
ਬਾਈ ਯਾਰ ਆਇਆ ਜਰਾ। ਉਹ ਬਾਈ 600 ਦਾ ਮੈਂ ਲਿਆਂਦਾ ਰੱਖ ਪਿੰਜਰਾ ਕੱਲਾ ਆਟਾ ਵਿੱਚ ਹੀ ਸਾਰਾ ਕੁਝ ਲਿਜਾਨਾ ਯਾਰ ਧੱਕਾ ਕਿਉਂ ਕਰਦਾ
ਕਿੰਨੇ ਲੈਣੇ
ਗੁੰਨਣ ਉਹ
ਉਹ ਯਾਰ ਲੈ ਆਇਆ
ਕਿਹੜੀ ਨਹੀਂ ਲੈ ਕੇ ਆਂਦੇ
ਗੁੰਨਣ ਵਾਲੀ ਨੀ ਲੈਂਦੇ ਆਟਾ ਹੀ ਲੈਂਦੇ ਆ ਗੁੰਨਣ ਵਾਲੀ ਨੀ ਲੈਂਦੇ ਹੈਗੇ।
ਥੋੜਾ ਜਿਹਾ ਯੋ ਜਰਾ ਆਇਆ ਧੱਕਾ ਨਹੀਂ ਬਾਈ ਯਾਰ ਮੈਂ ਗਿਣੀ ਜਾਂਦਾ ਬਾਈ ਮੈਨੂੰ ਪਤਾ ਹੈ।
ਆ ਫੜਾ ਗਿਣ।
2700 ਹੋ ਗਿਆ
ਫਿਰ ਹੁਣ ਹੁਣ ਆ ਕਿੱਥੇ ਹੋਊਗੀ?
ਹੈ
ਤੂੰ ਦੱਸ ਮਾੜਾ ਜਿਹਾ ਫਿਰ ਕੋਈ ਕਰਦਾ
ਹਾਂ
ਮੈਂ ਇਹਨੂੰ ਕਹਿਦਾ 4000 ਦੇ ਦੇ ਸਾਰ ਕਹੇਦਾ।
ਇੱਥੇ ਆ ਹੁੰਦੀ ਆ ਯਾਰ ਬਸ ਬਾਈ
ਉਹ ਨਹੀਂ ਓਏ ਉਹ
ਨਹੀਂ ਬਾਈ ਹੁੰਦੀ ਉਹ ਬਾਈ ਨਹੀਂ ਹੁੰਦੀ ਯਾਰ ਤਿੰਨ ਹਜ਼ਾਰ
ਹੁਣ ਤੇਰੀ ਮਰਜ਼ੀ ਆ ਭਾਈ ਫੇਰ ਤੂੰ ਵੇਚ ਲੈ ਯਾਰ
ਫੇਰ ਤੂੰ ਵੇਚ ਲੈ ਫੜ ਹੁਣ ਤਾਂ ਸਹੀ ਨੇ ਪੈਸੇ ਹੁਣ ਤਾਂ
ਕੋਈ ਸਭ ਕੁਝ ਵਿੱਚੇ ਜਾਲੀ
ਇਹ ਜਾਇਜ਼ ਨੇ ਵੈਸੇ
ਸਹੀ ਨੇ ਪੈਸੇ ਦੇਖ ਲੈ।
ਉਹ ਬਾਈ ਮੈਂ ਵੇਚਣ ਵਾਲਾ ਹੀ ਕੰਮ ਕਰਿਆ।
ਜਾਇਜ਼ ਨੇ
ਜਾਇਜ਼ ਨੇ ਬਾਈ ਹੁਣ ਪੈਸੇ।
ਨਹੀਂ ਬਾਈ ਜਾਇਜ਼ ਨਹੀਂ ਤੂੰ ਤਾਂ
ਤੈਨੂੰ ਬਾਈ ਮੇਰੀ ਗੱਲ ਸੁਣ ਲੈ
ਤੂੰ
500 ਰੁਪਏ ਨਾਗ ਵੀ ਨਹੀਂ ਲੈਂਦੇ।
ਗੱਲ ਸੁਣ ਲੈ ਮੁਰਗੀ 4-400 ਰੁਪਏ ਦੀ ਜਿੱਥੋਂ ਮਰਜ਼ੀ ਲੈ ਲੈ ਬਾਈ ਯਾਰ।
ਬਾਈ ਲੈ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਸਭ ਕੁਝ ਮਿਲਦਾ ਹੈ।
ਹਾਂ ਫੇਰ ਤੈਨੂੰ 500 ਰੁਪਏ ਨੂੰ ਸਾਰਾ ਹੀ ਪਾ ਦੇ ਹੁਣ
ਵਾਹ ਉਹ ਬਾ ਠੀਕ ਆ ਹੁਣ
ਉਹ ਫਿਰ ਆ
ਉਹ ਵੀ ਤੈਨੇ ਕਿਹਾ ਦੋ ਆਂਡੇ
ਜਿਹਦੇ
ਇਹ
ਦਿੰਦੀਆਂ ਚੱਲ
ਗੱਲ ਤਾਂ ਸੁਣ ਲੈ
ਸਸਤਾ ਯਾਰ
ਆਂਡੇ ਖਾ ਲਾਂਗੇ ਹੋਰ ਕੀ ਹੈ
ਓ ਬਾਈ ਗੱਲ ਹੋਰ
ਟੱਕੇ ਟੱਕੇ
ਆਂਡੇ ਵੱਜ ਜਾਣਗੇ
ਹੋਰ ਗੱਲ ਸੁਣ ਲੈ
ਆਈ ਤੇ ਅੜ ਗਈ ਗੱਲ ਇਹਦਾ
ਤੂੰ ਦੱਸ ਦੇ
ਕਿਹੜੀ ਉਹ ਛੋਟੀ ਜੀ ਕਹਿੰਦੇ ਤੇ ਉਹ ਵੀ
ਦੇ ਦੇ 100 ਰੁਪਿਆ
ਉਹ ਨਹੀਂ ਬਾਈ ਹੁੰਦਾ ਹੁੰਦਾ ਬਾਪਾ ਪੈ- ਉਹਨੇ 500
ਵਿੱਚ ਹੀ ਉਹੀ ਰੇਟ ਨੂੰ ਜਾਂਦੀ ਆ
ਨਾ ਨਾ
ਪਾਤਾ।
ਮੁਰਗੀਆਂ ਕੱਢ ਕੇ ਦੇ ਦੇ
ਆਈ ਦਾ ਉਹ
ਪੁੱਤ ਮੜਾ ਸਾਈਡ ਇੱਧਰ ਨੂੰ ਹੋ ਜਾ ਮਾੜਾ ਜਿਹਾ।
ਇਹ ਪਰੇ ਸਾਰੇ ਵਿਕਦੇ ਨੇ।
ਸਾਰੇ ਇਕੱਠੇ ਦੇ ਇਕੱਠੇ ਵਿਕਦੇ ਬਾਕੀ ਤੇਰੀ ਮਰਜ਼ੀ
ਘਰੇ ਜਾ ਕੇ ਕੰਮ
ਜਿਹੜੀ ਉਹ ਛੋਟੀ ਜੀ ਵੀ ਵਿੱਚ ਹੀ ਜਾਂਦੀ ਆ ਉਹ
ਅੱਗੇ ਮਾਂਝਾ ਦਾ ਟਾਈਮ ਨਾ ਘਰੇ ਮੈਂ ਤਾਂ ਦੇਖ 2700 ਗਿਆ 300 ਪਾਤਾ ਉਹਨੇ ਫੇਰ ਮੁੰਡੇ ਨੇ
ਓਏ 4-400 ਵਾਲੀ ਮੁਰਗੀ ਆ।
ਹਾਂ ਉਹ ਛੋਟੀ ਜੀ
ਬਾਈ ਕੋਈ ਨਹੀਂ
ਓਏ ਉਹ ਵਿੱਚ ਹੈ
ਵੀ ਆ ਉਹ
ਧੰਨਵਾਦ ਤੇਰਾ
ਉਹ ਲੈ ਲਾ ਉਹਦਾ ਜਮਾ ਨਿੱਕੀ ਆ
ਨਹੀਂ ਉਹਦਾ ਉਹ ਦੇਖ ਲੈ ਉਹ ਭੋਰੀ ਜੀ ਚੁੰਝ ਕੱਟੀ
ਇੰਨਾ ਧੱਕਾ ਨਹੀਂ ਯਾਰ ਚੱਲਦਾ ਆ ਤੇਰਾ
ਧੱਕਾ ਨਹੀਂ ਹੈਗਾ ਲਾਣੇਦਾਰ
ਖੁਸ਼ ਹੋ ਗਏ ਦੇ ਖੁਸ਼ ਹੋ
600 ਦਾ ਵਿੱਚ ਖੁਸ਼ ਹੋ ਕੇ ਦੇਊਂ
ਦੇਣੀ ਆ ਦੇ ਦੇ
ਗਏ ਖੁਸ਼ ਹੋ ਗਏ ਦੇ ਧੱਕਾ ਵਾਲਾ ਤਾਂ
ਗੱਲ ਸੁਣ ਹੁਣ
ਖੁਸ਼ ਹੋ ਕੇ ਦੇਊਂ
ਕੰਮ ਹੈ ਨਹੀਂ ਹੈ ਨਹੀਂ
ਤੇਰਾ ਦਿਲ ਮੰਨਦਾ ਦੇ ਦੇ ਨਹੀਂ ਤੇਰੀ
ਇਹ ਤਾਂ ਐ ਕਹਿੰਦਾ ਕਹਿੰਦਾ
ਨਹੀਂ ਦਿੰਦਾ ਨਹੀਂ
ਮਰਜ਼ੀ ਆ ਬਾਈ ਧੱਕਾ ਨਹੀਂ ਅਸੀਂ
ਵੀ ਮੁਰਗੀਆਂ ਕੱਢ ਲੈ
ਨਹੀਂ ਬਾਈ
ਕਰਦੇ
ਪਿੰਜਰਾ ਛੱਡ ਦੇ।
ਲੈਂਦਾ ਨਹੀਂ
ਠੀਕ ਹੈ
ਉਹ ਯਾਰ ਤੂੰ ਪਹਿਲਾਂ ਗੱਲ ਹੀ ਪਿੰਜਰੇ ਨਾਲ ਹੋਈ ਆ ਹਾਂ
ਅੱਛਾ ਠੀਕ ਆ ਵੀ ਪਿੰਜਰੇ ਦੀ ਗੱਲ ਵਿੱਚ ਹੀ ਹੋਈ
ਦੇ ਲੈ ਫਿਰ ਤਾਂ।
ਲੈਂਦੇ ਨਹੀਂ ਬਾਈ
ਬਾਈ ਜੀ ਕਿੰਨੇ ਮੰਗ ਰਹੇ ਤੁਸੀਂ ਇੱਕ ਵਜੇ
4000 ਮੰਗਿਆ ਇਹਨਾਂ ਨੇ ਤਿੰਨ ਲਾਤਾ
4000 ਵਿੱਚੇ ਪਿੰਜਰਾ
ਤਿੰਨ ਦੇ ਦਾ ਬਾਈ ਯਾਰ ਕੋਈ
ਚਾਰ ਮੰਗਿਆ ਬਾਈ ਤਿੰਨ
6
ਬਾਤ ਆ ਯਾਰ
ਲੈਂਦੇ ਆ ਲੈ ਦੱਸੋ ਹੁਣ ਕੀ ਫਰਕ ਰਹਿ ਗਿਆ ਦੱਸੋ।
ਨਾਗ ਨੇ ਬਾਈ
ਫਰਕ ਤਾਂ ਕੁਛ ਵੀ ਨਹੀਂ ਬਾਕੀ ਤੁਹਾਡਾ ਉਹ ਕਰੋ
2500 ਕਿਹਾ ਸੀ ਤਿੰਨ ਦੇ ਦਾ।
ਆ ਲੈ ਹੁਣ ਤੈਨੇ ਦੇਣਾ ਉਹ ਦੇ ਦੀ ਆ ਲੈ ਫੜ ਆ ਲੈ ਫੜ ਬਸ
ਨਹੀਂ ਦਿੰਦਾ ਨਹੀਂ ਮੈਂ ਯਾਰ ਬਾਈ ਦਿੰਦਾ
ਨਿਊ
ਹੁਣ
ਨਹੀਂ ਦਿੰਦਾ
ਦਾ ਪਾਇਆ ਯਾਰ ਤੈਨੂੰ ਬਸ ਇੱਕ
ਹੁਣ ਉਹਦਾ ਪਾ ਲੈ 31 ਹੁਣ ਮੋੜ ਨਾ 31 ਜਾਂ ਤੇ 41 ਕਰਕੇ ਮੋੜ।
ਨਹੀਂ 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 ਉਹ ਉਹੀ ਗੱਲ ਆ ਵੀ 400 ਤੋਂ ਵੀ ਢੱਕ ਕਰਨਾ ਹੈਗਾ
ਕਿਉਂ ਜੀ?
ਜਾ ਯਾਰ
ਜੇ ਹੁਣ ਤੂੰ 500 ਦਾ ਨੂੰ ਕੱਲੇ ਪਿੰਜਰਾਂ ਦੀ ਮਗਰ ਕੀ ਰਹਿ ਗਿਆ ਯਾਰ?
ਤੂੰ ਪਿੰਜਰਾ ਦੇ ਦੋ ਯਾਰ
ਬੁੜੀਆਂ ਵੀ ਹੱਸਣਗੀਆਂ ਬਿੰਦ ਜੀ
600 ਦਾ
ਉਹਨੂੰ
ਮੁੜਿਆ ਤੂੰ ਬੁੜੀਆਂ ਵੀ
ਪਿੰਜਰਾ ਲਿਆ ਮੈਂ।
ਲੈ ਫੜ ਇੱਕ ਮਿੰਟ ਆ ਲੈ
ਕਹਿਣਗੀਆਂ ਬਿੰਦ ਜੀ ਮੁੜਿਆ
ਲੈ ਪਿੰਜਰਾ ਰੱਖ ਲੈ 600 ਦਾ
ਫੜ ਆ ਲੈ। ਆ ਕਿੱਥੇ ਰੱਖਦਾ ਹੋ? ਆ ਫੜ ਤੂੰ। ਆ ਫੜ ਪਿੰਜਰਾ ਰੱਖ ਲੈ ਆਪਦਾ ਛੱਡ ਜਿਹੜਾ।
ਕੀ ਲੈ ਉਹ ਬਣਾ।
ਲੈ ਫਿਰ ਹੁਣ ਦੱਸ
ਫੇਰ ਯਾਰ ਬਾਈ ਯਾਰ
ਫਿਰ ਨਗਾਂ ਦੀ ਪੈਸੇ ਮਿਲ ਗਏ
ਲੈ ਫਿਰ ਹੁਣ ਦੱਸ ਕੀ ਪਿੰਜਰਾ ਰੱਖ ਲੈ ਤੈਨੂੰ ਕਿਹਾ ਪਿੰਜਰਾ ਰੱਖ ਲੈ ਬਸ।
ਬਚਾਊ ਨਹੀਂ ਬਾਈ ਵੇਚਦਾ
ਉਧਰ ਨੂੰ ਜਾਊ ਬਾਣੀਆ ਉਧਰ ਨੂੰ ਜਾਊ ਬਾਜ਼ਾਰ ਪਿੰਜਰਾ ਦਾ
ਹੁਣ ਉਹਦਾ ਤੂੰ ਦਵਾਈ ਧੱਕਾ ਕਰਦਾ ਹੈ।
ਬਸ ਕੋਈ ਗੱਲ ਨਹੀਂ
ਨਾਲ ਹੀ ਆ
ਤੇਰੇ ਕੱਢ ਲੈਣੇ ਵਿੱਚੋਂ
ਫਿਰ ਮਗਰ ਕੀ ਰਹਿ ਗਿਆ 2500 ਆ
ਫਿਰ ਪਿੰਜਰੇ ਤੂੰ ਕਹਿੰਦਾ 6-700 ਦਾ ਪਿੰਜਰਾ ਤੂੰ ਲੈ ਰੱਖ ਲੈ ਭਾਈ ਕੋਈ ਗੱਲ ਨੀ ਲੈ।
ਹਾਂ, ਉਹੀ ਕੱਟਣੇ ਦਾ ਤਾਂ
ਸਾਨੂੰ ਤਾਂ ਐ ਨਹੀਂ ਵੀ ਅਸੀਂ ਇੱਕ ਦਗ ਲੱਤਾਂ ਬੰਨ ਕੇ ਬਿਠਾਉਣੀਆਂ ਨੇ ਇਹ ਚੀਜ਼ ਰੱਖ ਦਾਂਗੇ ਕਿਤੇ।
ਆਹ ਕਰ ਬਕਰਾ ਇਧਰ ਲੈਣਗੇ ਹੁਣ ਜਰਾ
ਨਹੀਂ ਕੋਟ
ਉਹ ਬਾਈ ਦੇ ਦੇ ਠੀਕ ਨੇ ਤੈਨੂੰ ਘੱਟ ਨਹੀਂ ਲਵਾਏ ਯਾਰ ਵਿੱਚ ਹੀ ਪਿੰਜਰੇ ਚ ਉਹਦੇ ਤੇਰੀ ਉਹ ਚੂਚੀ ਦੇ ਪੈਸੇ ਵੀ ਵਿੱਚ ਹੀ
ਉਹ ਦੇ ਦੇ ਸਾਰੇ ਦੇ ਦੇ ਬਸ ਛੇ ਨਾਗ ਨੇ ਬਾਈ
ਉਹ ਪਿੰਜਰੇ ਸਿੱਧੀ ਲੋਟ ਆ ਫੜ ਬਸ
ਪਵਾਤਾ ਹਾਂ
ਉਹ ਭਾਈ ਛੋਟੀ ਪ- ਪੱਠੀ ਦੇ ਵੀ ਵਿੱਚ ਹੀ ਨੇ ਤੈਨੂੰ
ਵੇਚਦੇ ਨਹੀਂ ਵੇਚਦੇ ਨਹੀਂ ਬਾਈ
ਪੱਠੀ ਦੇ ਹੀ ਵਿੱਚ ਹੀ ਪਾਤਾ ਤੈਨੂੰ
ਪੱਠੀ ਚੁੰਝ ਕੱਟੀ ਹੋਈ ਆ ਉਹਦੀ। ਆਰ ਆਰ ਆ ਉਹ ਨਾਲੇ ਦੂਜੀ ਨਹੀਂ ਹੈਗੀ ਉਹ ਤਾਂ ਆਰ ਆਰ ਹੈ।
ਆਹੋ ਆ ਰਹੀ ਆ ਉਹ ਤਾਂ ਦੂਜੀ
ਸੀਲ ਤਾਂ ਦੋ ਹੀ ਆ ਇੱਕ ਆ ਪੱਠਾ ਗਾ
ਤਿੰਨ ਪੀਸ ਨੇ ਸੀਲ ਦੇ
ਉਹ ਯਾਰ ਉਹ ਵੀ ਕੰਮ ਦੇ ਨਹੀਂ ਹੈਗੇ ਕਾਟੂ ਚ ਹੀ ਆਣਗੇ
ਆ ਦੋ ਮੁਰਗੀਆਂ ਨੇ ਸੀਲ ਇੱਕ ਆ ਮੁਰਗਾ
ਉਹ ਭਾਈ ਉਹਦੇ ਉਂਗਲੀਆਂ ਦੇਖ ਉਹਦੀਆਂ ਮੁਰਗੇ ਦੀਆਂ ਉਂਗਲੀਆਂ ਦੇਖੀ ਉਂਗਲੀਆਂ ਦੇਖੀ ਉਂਗਲੀਆਂ ਦੇਖੀ ਉਂਗਲੀਆਂ ਦੇਖੀ
ਸੀਲ ਵੀ ਉਹਦਾ ਕਿਹੜਾ ਉਹ ਲੜਾਈ ਕਰਾ ਲੂ ਕੋਈ ਉਹਦਾ ਜੰਗ ਜਿਤਾ ਲੂ ਵਿਚਾਰੇ ਤੋਂ
ਉਹ ਉਂਗਲੇ ਸਿੱਧੇ ਨੇ ਬਾਈ
ਉਹ ਨਹੀਂ ਸਿੱਧੀਆਂ
ਨਹੀਂ ਬਾਈ ਨਹੀਂ ਬਾਈ
ਇਹ ਤਾਂ ਹੁਣ ਆਪਦੀ ਆਪਦੀ ਦੇਖਣੀ ਆ ਤੁਹਾਡੀਆਂ ਸਿੱਧੀਆਂ ਨੇ ਸਾਡੀਆਂ ਵਿੰਗੀਆਂ ਨੇ ਵਧੀਆ ਰਹੇਗਾ
ਨਹੀਂ ਵੇਚਦੇ ਨਹੀਂ ਬਾਈ
ਉਹਨੇ ਲੈਣੇ ਨੇ ਉਹਦੀਆਂ ਤਾਂ ਦਿੱਤੀਆਂ ਨੇ
ਵਪਾਰੀ ਤਾਂ ਸਾਨੂੰ ਵਿੰਗਾ ਕਰਕੇ ਧਾਰ ਮਾਰਦਾ ਦੇਖ ਮੈਂ ਕਿੱਧਰ ਨੂੰ ਜਾਂਦਾ ਤਾ
ਸਹੀ ਬਾਤ ਹੈ
ਤੂੰ ਵੀ ਦੱਸ ਦੇ ਮਾੜਾ ਜਿਹਾ ਵੀ ਯਾਰ ਇਹ ਘੱਟ ਮੈਂ ਦਿੰਦਾ ਨਹੀਂ ਹੁਣ ਚਾਰ ਦਾ ਤਾਂ ਕੋਈ
ਕੁੰਡੀ ਵੜ ਦੂੰਗਾ ਬਾਈ
ਭਾਈ ਹੁਣ ਦਾ ਕਸਮ ਨਹੀਂ ਦੇਖ ਮੈਨੇ 25 ਲਾਇਆ ਜੀ 600 ਰੁਪਏ ਪਾਤਾ 3100 ਰੁਪਏ ਕਰਤਾ।
ਗੱਲ ਕਹਿ ਤਾ ਨਾ
ਹੁਣ ਦੱਸ ਦੇ ਤੂੰ
ਤੂੰ ਵੀ ਦੱਸ ਦੇ ਮਾੜਾ ਥੱਲੇ ਆ ਜਾ ਕੋਈ ਗੱਲ ਨਹੀਂ
ਹੁਣ ਕਿੰਨੀ ਕੱਚ ਹੈ?
ਛੱਡਣੀ ਕਿੱਥੇ ਤੱਕ ਨੇ ਪੱਕੀ
ਸੌਦਾ ਤੁਹਾਡਾ ਲਵੇ ਲੱਗਿਆ ਪਿਆਗਾ ਹੈ
3500 ਦੇ ਲੈ ਜਾਓ ਬਸ ਯਾਰ
3500 ਦਾ 100 200 ਪਿੱਛੇ ਉਹ ਕਰੀ ਜਾਂਦਾ
ਵੇਚਦਾ ਨਹੀਂ ਫਿਰ ਮੈਂ ਨਹੀਂ
400 ਦਾ ਫਰਕ ਆ ਯਾਰ
ਆ ਫੜ ਓਏ ਆ ਤਾਂ ਗਿਣ ਲਾ। ਗਿਣ ਲੈ
3100
ਇਹਦਾ 3100
ਉਹ ਨਹੀਂ ਹੈ ਨਹੀਂ ਹੈ ਨਹੀਂ ਹੈ ਨਹੀਂ ਹੈ
ਕੋਈ ਨਹੀਂ ਪਾ ਦੇ ਫਿਰ ਮੀਆਂ ਕੋਈ ਗੱਲ ਨਹੀਂ ਹੋਰ ਕੋਈ ਤੂੰ ਵੀ ਨਾ ਹੁਣ ਜੇ
ਉਹ ਬਾਅਦ
ਨਹੀਂ
ਲੈਣੀ ਆ ਜੀ ਤੂੰ ਵੀ ਨਾ ਉਹ ਕਰ ਉਹਨੂੰ ਵੀ ਕਹਿਣੇ ਆ ਕਿਉਂ ਵੀ
ਧੱਕਾ ਨਹੀਂ ਕਰਦੇ ਆ ਫੜ
ਕਸਾਈ ਕਰਨ ਵਾਲਾ
32
ਚੱਲ ਕੋਈ ਨਾ ਠੀਕ ਆ ਓਏ
32 ਹੋਗਾ ਹੁਣ ਇੰਨਾ ਨਾ ਹੋਊਗਾ 600
3100 ਕਰ
ਕੇ ਦੇਖ ਖੁਸ਼ ਹੋ ਕੇ ਦੇ ਚੱਕੋ
ਚਲੋ ਜੀ
ਮਾਰੋ ਥਾਪੀ ਫਿਰ।
ਵੀ ਠੀਕ ਆ ਚੱਕ ਖੁਸ਼ ਆ ਬਾਈ ਚੱਕ ਮੀਆਂ ਆਂਡੇ ਦੋ
ਚੱਕੋ ਬਾਈ ਪੋਚ ਕੇ ਦਿੰਦੇ ਕਿਹੜੀ ਕਿਹੜੀ ਅੰਡੇ ਕਿਹੜੀ ਕਿਹੜੀ ਦਿੰਦੀ ਹੈ
ਸਾਰੀ ਦੇਣਗੀਆਂ
ਦਿੰਦੀਆਂ ਹੁਣ ਤਾਂ ਯਾਰ ਸਾਰੀਆਂ ਹੀ ਦਿੰਦੀਆਂ ਠੀਕ
ਉਹ ਜਾ ਕੇ ਦੇਖ ਲਈ ਉੱਥੇ
ਅਹ
ਆ ਚਾਹੇ ਜਾਂਦੀ ਰਹਿੰਦੀ ਹੋਵੇ ਠੀਕ ਆ ਗੱਲ
ਤਾਂ ਹੁਣ ਤਾਂ ਹੋ ਗਿਆ
ਤਾਂ
ਲਿਖਾਈ ਕਰਾ ਦੇ ਲੈ ਲਿਆ
ਉਹ ਵਿੱਚ ਹੀ ਕੌਲਾ ਲੈ ਗਿਆ
ਆ ਲੈ ਲੈ।
ਉਹਦਾ ਸਾਰਾ ਕੁਝ ਵਿੱਚ ਹੀ ਹੈ ਹੁਣ ਤਾਂ ਪਿੰਡ ਦਾ ਹੀ ਸੌਦਾ ਕੀਤਾ
ਸਾਰੇ ਕਾਹੇ ਲਈ ਕਰਿਆ ਹਾਂ ਵਿੱਚ ਹੀ ਆ
ਪਿੰਡ ਦਾ ਹੀ ਸੌਦਾ ਕੀਤਾ ਇਹਦਾ ਆ ਲੈ
ਲੈ ਵੀ ਖਾਣ ਨੇ ਲੈ ਲਈਆਂ ਮੁਰਗੀਆਂ ਧਨੌਲੇ ਦੀ ਮੰਡੀ ਤੋਂ ਤੁਸੀਂ ਦੇਖ ਸਕਦੇ ਹੋ। ਖਾਣ ਲੈ ਲਿਆ ਬਾਈ? ਖਾਣ?
ਕੱਢ ਲੈ ਪੈਰ ਹੁਣ। ਉਹ ਭੈਣ ਚੋਦ ਨੇ ਉਂਗਲੀ ਫਸਾ ਲਈ।
ਮੀਆਂ ਨੇ ਲੈਤੇ ਆ ਦੋ ਸੀਲ ਮੁਰਗੀਆਂ ਕਰਕੇ ਕਿਉਂ ਮੀਆਂ?
ਦੋ ਸੀਲ ਨੇ ਤਿੰਨ ਸੀਲ ਨੇ ਇਹਦੇ ਤਿੰਨ ਸੀਲ ਤਿੰਨ ਸੀਲ ਨੇ ਤਿੰਨ ਸੀਲ ਨੇ
ਆ ਸੀਲ ਲੈ ਕੀ ਇਹਨਾਂ ਕਰਕੇ ਹਨਾ ਤਾਂ ਹੀ ਤਾਂ ਮੈਂ ਕਿਹਾ ਸੀ ਮੈਂ ਚੁੱਪ ਕਰਕੇ ਬਾਹਰ ਸੌ ਦੇ ਸੌ
ਕਿੰਨੇ ਦਾ ਹੋ ਗਿਆ ਸੌਦਾ ਇਹ
ਤਿੰਨ ਸੀਲ
ਸੌਦਾ ਮਾੜਾ ਨਹੀਂ ਗਾ ਕੋਈ
3100 ਦਾ।
3100 ਦਾ।
3200 ਦਾ ਬਾਈ 3200 ਦਾ
ਓਏ ਖਾ ਲਾਂਗੇ ਤਾਂ ਖਾਵਾਂਗੇ ਹੁਣ।
3200 ਦਾ ਸੌਦਾ ਕਿੰਨੀਆਂ ਨੇ ਬਾਈ ਇਹ
ਪਰੇ ਰਹਿ ਪਰੇ
ਕਸਮ ਨਾ ਖਾਣ ਨੂੰ ਜਾ ਸਾਲਾ ਹੋਰ ਕਾਹਦੇ ਬਦਲੇ ਤਾਂ ਮੁਰਗਾ ਖਾਣ ਵਾਲਾ ਹੀ ਹੈ
ਉਹ ਖੜ ਜਾ ਯਾਰ
ਤਿੰਨ ਤੇ ਤਿੰਨ ਛੇ ਆ
ਉਹੀ ਖਾਣ ਵਾਲਾ ਹੈ।
ਕੀ ਕਹਿੰਦਾ
ਕਹਿੰਦਾ ਕਿ ਪਰੇ ਹਟ ਕਹਿੰਦਾ ਮੈਂ ਕਿਹਾ ਉਹੀ ਤਾਂ ਖਾਣ ਨੂੰ ਲੱਤਾ ਹਾਂ ਆਹ ਥੋੜੋ ਖਾਣ ਵਾਲਾ ਹੈ।
ਛੇ ਮੁਰਗੀਆਂ ਨੇ ਜੀ ਧਨੌਲੇ ਦੀ ਮੰਡੀ ਦਾ ਸੌਦਾ ਹੋਇਆ ਜੀ ਕੋਕਾ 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 ਹੋਈ ਜਾਂਦੀ ਆ ਤੁਸੀਂ ਦੇਖ ਸਕਦੇ ਹੋ
ਦੂਜਾ ਵੀ ਨਿਕਲ ਗਿਆ
ਉਹ ਨਹੀਂ ਨਿਕਲਦੀਆਂ ਛੱਡ ਦੇ।
ਆਂਡੇ ਦੇਊਗਾ ਇਹ।
ਇਹ ਦੇਣਗੇ ਆਂਡੇ ਹੁਣ ਘਰੇ ਜਾ ਕੇ।
ਮੁਰਗਾ ਨਹੀਂ ਦਿੰਦਾ
ਮੁਰਗਾ ਨਹੀਂ ਦਿੰਦਾ ਅੰਡੇ
ਮੁਰਗਾ ਦਾ ਦਬਾਓ ਆਂਡੇ।
ਮੁਰਗੀਆਂ ਹੀ ਦੇਣੀਆਂ।
ਸਾਰਾ ਕੁ ਵਿੱਚ ਹੀ ਹੈ ਹੁਣ ਤੂੰ ਹਾਂ ਰੇੜਾ ਨਾ ਹੋਰ ਕਿਹੜੇ ਕਿਹੜੇ
ਹਾਂ।
ਕੌਲਾ ਤੈਂ ਕੀ ਕਰਨਾ ਕੋਈ ਨਹੀਂ ਹੁੰਦਾ ਮੰਗੀ ਯਾਰ।
ਉਹ ਮੰਗਦਾਗਾ ਕਹਿੰਦਾ ਕੁੱਤੀ ਨੂੰ ਰੋਟੀ ਦੁੱਧ ਤਾਂ ਪਾਇਆ ਕਰੂੰ ਨਾ ਨਾ ਉਹਨੇ ਤਾਂ ਕੁਝ ਨਹੀਂ ਕਿਹਾ ਉਹ ਕਹਿੰਦਾ ਚੱਲ ਕੋਈ ਨਾ ਕਾਹਨੂੰ ਬਇਆ
ਉਹ ਦੇ ਦਿਓ ਚਲੋ ਉਹਦਾ ਟੀਕ
ਹੈ
ਮੋਬਾਈਲ ਕੱਟ ਗਿਆ।
ਲੈ ਸੰਦ ਹੋਵਾਂਗੇ।